ਔਰੰਗਜ਼ੇਬ ਨੇ ਆਖਿਆ, ਕੋਈ ਘੋੜੇ ਤੇ ਨਾ ਚੜ੍ਹੇ, ਕੋਈ ਸ਼ਸਤਰ ਨਾ ਰੱਖੇ, ਕੋਈ ਨਗਾਰਾ ਨਾ ਵਜਾਵੇ, ਕੋਈ ਕਲਗੀ ਨਾ ਲਾਵੇ। ਜਦੋਂ ਇਹੋ ਜਿਹਾ ਹੁਕਮ ਜਾਰੀ ਹੋਇਆ, ਉਹਦਾ ਵਿਰੋਧ ਇਸ ਭਾਰਤ ਦੇਸ਼ ਵਿੱਚ ਕਿਸੇ ਨੇ ਨਹੀਂ ਕੀਤਾ। ਇਹ ਖਬਰ ਇੱਕ ਦਿਨ 'ਚ ਨਹੀਂ ਆ ਜਾਂਦੀ, ਕਈ ਦਿਨ ਲੱਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸੋਚਿਆ, ਐਵੇਂ ਤੇ ਸਾਰਿਆਂ ਦੀ ਜ਼ਮੀਰ ਹੀ ਮਰ ਗਈ ਤੇ ਖਤਮ ਹੋ ਗਏ, ਲੋਕ ਹੈ ਹੀ ਨਹੀਂ। ਭਾਰਤ ਦੇਸ਼ ਕਿੱਡਾ ਵੱਡਾ ਹੈ। ਅੱਜ ਉਹ ਕਹਿੰਦੇ ਭਾਰਤ ਸਾਡਾ ਹੈ, ਤੁਹਾਡਾ ਸਹੀ। ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਲਿਖਤੀ ਇੱਕ ਫਰਮਾਨ ਖਾਲਸੇ ਨੂੰ ਜਾਰੀ ਕੀਤੇ। ਪਾਤਸ਼ਾਹ ਕਹਿੰਦੇ, ਔਰੰਗਜ਼ੇਬ, ਮੈਂ ਤੇਰੀ ਗੱਲ ਮੰਨਦਾ ਹੀ ਨਹੀਂ। ਆਖੋ ਸਤਿਨਾਮ ਸ੍ਰੀ। ਪਾਤਸ਼ਾਹ ਕਹਿੰਦੇ, ਲਓ ਪਹਿਲਾਂ ਕਲਗੀ ਕਦੇ ਕਦਾਈ ਲਾਈਦੀ ਸੀ, ਹੁਣ ਰੋਜ਼ ਲਾਇਆ ਕਰਾਂਗੇ। ਮੇਰਾ ਸਿੱਖ ਕਲਗੀ ਲਾਵੇ, ਮੇਰਾ ਸਿੱਖ ਘੋੜੇ ਤੇ ਚੜ੍ਹੇ, ਮੇਰਾ ਸਿੱਖ ਸ਼ਸਤਰ ਰੱਖੇ। ਸਤਿਗੁਰੂ ਮਹਾਰਾਜ ਨੇ ਆਪਣੇ ਗਲ ਨਾਲ ਲਾ ਕੇ ਸਿੱਖ ਨੂੰ ਉਦਣ ਹੀ ਰਾਜ ਭਾਗ ਦੇ ਦਿੱਤਾ ਗੁਰੂ ਕਲਗੀਧਰ ਪਾਤਸ਼ਾਹ ਨੇ। ਮੇਰਾ ਸਿੱਖ ਨਗਾਰਾ ਵਜਾਵੇ। ਦਲਾਂ ਪੰਥਾਂ ਦੇ ਵਿੱਚ ਅੱਗੇ ਅੱਗੇ ਅੱਜ ਕੱਲ੍ਹ ਨਗਾਰੇ ਵੱਜਦੇ ਨੇ। ਉੱਥੇ ਹੀ ਗੁਰਮੁਖ ਪਿਆਰਿਓ ਕਹਿੰਦਾ ਸੀ, ਝਟਕਾ ਨਹੀਂ ਕੋਈ ਕਰ ਸਕਦਾ, ਹਲਾਲ ਕਰਨਾ ਚਾਹੀਦਾ। ਗੱਲ ਤੇ ਇੱਥੇ ਅੜੀ ਸੀ ਨਾ, ਜਦੋਂ ਅੜੀ ਤੇ ਆ ਜੇ, ਪਾਤਸ਼ਾਹ ਕਹਿੰਦੇ ਮੇਰਾ ਸਿੱਖ ਕੋਈ ਝਟਕਾ ਕਰੇਗਾ ਤੂੰ ਰੋਕ ਕੇ ਵਿਖਾ। ਗੱਲ ਤੇ ਗੁਰਮੁਖ ਪਿਆਰੋ ਇੱਥੇ ਸੀ ਕਿ ਉਹਦਾ ਹੁਕਮ ਨਹੀਂ ਸੀ ਮੰਨਣਾ, ਕੋਈ ਖਾਣ ਵਾਸਤੇ ਨਹੀਂ, ਕੋਈ ਜ਼ਬਾਨ ਦਾ ਰਸ ਨਹੀਂ ਸੀ। ਇੱਥੇ ਹੁਕਮ ਜਾਰੀ ਹੋ ਗਏ ਪੰਜ, ਜਿਸ ਗੱਲ ਤੋਂ ਔਰੰਗਜ਼ੇਬ ਰੋਕਦਾ ਉਹ ਸਾਰੇ ਕੰਮ ਹੋਣਗੇ, ਕਿਉਂਕਿ ਪਾਤਸ਼ਾਹ ਦੀ ਸ੍ਰਿਸ਼ਟੀ ਵਾਹਿਗੁਰੂ ਦੀ ਹੈ। ਇੱਥੇ ਸਾਰਿਆਂ ਨੂੰ ਇੱਕੋ ਜਿਹਾ ਕਰਕੇ ਵੇਖਿਆ ਜਾਂਦਾ, ਦੋਮ ਨਾ ਸੇਮ ਏਕ ਸੁਆਹੀ। ਇੱਥੇ ਨਹੀਂ, ਜੇ ਬ੍ਰਾਹਮਣਾਂ ਦਾ ਰਾਜ ਆ ਗਿਆ ਤਾਂ ਪਹਿਲਾ ਦਰਜਾ ਬ੍ਰਾਹਮਣਾਂ ਦਾ, ਜੇ ਮੁਸਲਮਾਨਾਂ ਦਾ ਰਾਜ ਆਇਆ ਤਾਂ ਕਹਿੰਦੇ ਪਹਿਲਾ ਦਰਜਾ ਸਾਡਾ, ਤੇ ਬਾਕੀ। ਸਤਿਗੁਰੂ ਮਹਾਰਾਜ ਨੇ ਗੁਰਮੁਖ ਪਿਆਰੋ ਲੋਕਾਈ ਦੀ ਗੱਲ ਕੀਤੀ, ਲੋਕਾਈ ਦੀ, ਹੱਕ ਦੀ ਗੱਲ ਕੀਤੀ ਹੈ। ਤੇ ਸਿੱਖ ਦੁਨੀਆ ਦੀ ਸਭ ਤੋਂ ਵੱਧ ਅਮੀਰ ਕੌਮ ਹੈ ਗੁਰਮੁਖ ਪਿਆਰੋ, ਅਮੀਰ ਕੌਮ ਹੈ। ਸਤਿਗੁਰੂ ਮਹਾਰਾਜ ਆਖਦੇ ਇਹ ਕਿਉਂ ਹੈ? ਕਿਉਂਕਿ ਗੁਰੂ ਅਮੀਰ ਹੈ ਤੇ ਸਿੱਖ ਵੀ ਅਮੀਰ ਨੇ। ਸਿੱਖ ਖਰਚਾ ਵੀ ਜ਼ਿਆਦਾ ਕਰਦੇ ਨੇ, ਸਿੱਖਾਂ ਕੋਲ ਮਾਇਆ ਆਉਂਦੀ ਵੀ ਜ਼ਿਆਦੀ ਹੈ, ਵਰਤੀ ਦੀ ਵੀ ਜ਼ਿਆਦੀ ਹੈ, ਔਰ ਬਹੁਤ ਬਹੁਤ ਵੱਡੇ ਲੰਗਰ ਭੰਡਾਰੇ। ਪ੍ਰਚਾਰ ਖਣੋਂ ਗੁਰਮੁਖ ਪਿਆਰੋ ਥੋੜ੍ਹਾ ਜਿਹਾ ਪਿੱਛੇ ਆ, ਨਹੀਂ ਤੇ ਬੜੀ ਚੜ੍ਹਦੀ ਕਲਾ ਜੇ ਦੁਨੀਆ ਦੇ ਸਾਹਮਣੇ ਨਕਸ਼ੇ ਦੇ ਉੱਤੇ ਉੱਠਣ ਵਾਲੀ ਕੋਈ ਇੱਕ ਕੌਮ ਹੈ। ਸੋ ਆਖਦੇ ਕਾਮ ਧੇਨ ਬਸ ਜਾਂ ਕੇ, ਇਹ ਸਾਰਾ ਕੁਝ ਸੁੱਖਾਂ ਨੂੰ ਦੇਣ ਵਾਲਾ ਜਿਹੜਾ ਸਾਧਨ ਹੈ, ਇਹ ਉਸ ਵਾਹਿਗੁਰੂ ਕਰਤੇ ਪੁਰਖ ਦੇ ਵੱਸ ਵਿੱਚ ਹੈ।